ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਉਮੀਦ ਕਰਦੇ ਵਧੀਆ ਹੋਵੋਗੇ। ਆਪਾਂ ਬਣਾਵਾਂਗੇ ਜੀ ਅੱਜ ਬੜੀਆਂ ਦੀ ਸਬਜ਼ੀ। ਇਹ ਆਪਾਂ ਇਸ ਤਰ੍ਹਾਂ ਨਿੱਕੀਆਂ ਬੜੀਆਂ ਲੈਤੀਆਂ ਸੋਇਆਬੀਨ ਦੀਆਂ ਤੇ ਪਾਣੀ ਜੋ ਆਪਾਂ ਘੰਟਾ ਹੋ ਗਿਆ ਇਹਨਾਂ ਨੂੰ ਭਿਉਂ ਕੇ ਰੱਖੀਆਂ। ਇਹਨੂੰ ਆਪਾਂ ਕਰਾਂਗੇ ਜੀ ਗ੍ਰਾਈਂਡ। ਨਵੇਂ ਜਿਹੇ ਤਰੀਕੇ ਨਾਲ ਸਬਜ਼ੀ ਬਣਾਵਾਂਗੇ। ਬੜੀਆਂ ਦੀ ਆਪਾਂ ਬਹੁਤ ਵਾਰੀ ਖਾ ਲਈ। ਇਹ ਜੀ ਲੈਤੇ ਟਮਾਟਰ, ਚਾਰ ਲੈਤੀਆਂ ਹਰੀਆਂ ਮਿਰਚਾਂ, ਇਹ ਆਪਾਂ ਲਸਣ ਛਿੱਲ ਲਈ, ਪਿਆਜ਼ ਕੱਟ ਲਏ। ਇਹਨਾਂ ਨੂੰ ਵੀ ਆਪਾਂ ਕਰ ਲਈਏ ਜੀ ਗ੍ਰਾਈਂਡ ਤੇ ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਈਏ, ਠੀਕ ਹੈ। ਆਪਾਂ ਮਿਲਦੇ ਹਾਂ ਬਾਅਦ ਚ। ਇਹਨਾਂ ਨੂੰ ਪਾਣੀ ਨਿਚੋੜ ਕੇ ਚੰਗੀ ਤਰ੍ਹਾਂ ਆਪਾਂ ਇੱਕ ਡੋਂਗੇ 'ਚ ਕੱਢ ਲਾਂਗੇ ਇਸ ਤਰ੍ਹਾਂ। ਫਿਰ ਤੁਹਾਨੂੰ ਚੁੱਲ੍ਹੇ ਕੋਲੇ ਮਿਲਾਂਗੇ ਕਿਉਂਕਿ ਧੁੱਪ ਬਾਹਲੀ ਹੈਗੀ, ਹਲੇ ਮੈਂ ਅੰਦਰ ਹੀ ਖੜੀ ਹਾਂ। ਨਵੇਂ ਜਿਹੇ ਅਲੱਗ ਜਿਹੇ ਤਰੀਕੇ ਨਾਲ ਬਹੁਤ ਵਧੀਆ ਲੱਗਦੀ ਸਬਜ਼ੀ। ਲਓ ਜੀ, ਆਪਾਂ ਇਹਨੂੰ ਗ੍ਰਾਈਂਡ ਕਰ ਲਈਏ, ਫਿਰ ਆਪਾਂ ਮਿਲਦੇ ਹਾਂ, ਠੀਕ ਹੈ। ਲਓ ਜੀ, ਆਪਾਂ ਚੰਗੀ ਤਰ੍ਹਾਂ ਬੜੀਆਂ ਨੂੰ ਪੀਸ ਲਈਆਂ ਮਿਕਸੀ ਦੇ ਜਾਰ ਵਿੱਚ। ਆਪਾਂ ਪਾਵਾਂਗੇ ਪਿਆਜ਼, ਇਹ ਵੀ ਆਪਾਂ ਗ੍ਰਾਈਂਡ ਕਰ ਲਿਆ ਸੀ। ਹਰੀਆਂ ਮਿਰਚਾਂ, ਅਦਰਕ, ਲਸਣ, ਇਹ ਵੀ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ, ਇਹ ਵੀ ਆਪਾਂ ਥੋੜਾ ਜਿਹਾ ਪਾਵਾਂਗੇ। ਇਹ ਆਪਾਂ ਜੀ ਬੇਸਨ ਪਾਤਾ, ਨਮਕ, ਲਾਲ ਮਿਰਚ, ਹਲਦੀ। ਜੀਰਾ ਰਹਿ ਗਿਆ, ਮੈਂ ਜੀਰਾ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਅੱਧਾ ਸਮਾਨ ਮੈਂ ਰਸੋਈ 'ਚ ਭੁੱਲੇ ਹੋਣੇ ਜੀ। ਜੀਰਾ ਆਪਾਂ ਹੱਥਾਂ ਨਾਲ ਮਸਲ ਕੇ ਪਾਵਾਂਗੇ। ਤੁਸੀਂ ਇਹਦੇ ਵਿੱਚ ਪਨੀਰ ਵੀ ਐਡ ਕਰ ਸਕਦੇ ਹੋ। ਆਪਾਂ ਇਕੱਲੀ ਬੜੀਆਂ ਤੋਂ ਹੀ ਤਿਆਰ ਕਰਾਂਗੇ ਸਬਜ਼ੀ। ਥੋੜਾ ਜਿਹਾ ਬੇਸਣ ਹੋਰ ਪਾ ਦਿੰਦੇ ਆਪਾਂ। ਕਈ ਵਾਰ ਬੱਚੇ ਨਹੀਂ ਖਾਂਦੇ ਬੜੀਆਂ ਦੀ ਸਬਜ਼ੀ, ਤਾਂ ਇਸ ਤਰ੍ਹਾਂ ਬਹੁਤ ਵਧੀਆ ਲੱਗਦੀ ਹੈ ਸਬਜ਼ੀ।
ਆਪਾਂ ਜੀ ਇਸ ਤਰ੍ਹਾਂ ਗੋਲ ਗੋਲ, ਚਾਹੇ ਤੁਸੀਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਓ, ਚਾਹੇ ਤੁਸੀਂ ਇਸ ਤਰ੍ਹਾਂ ਗੋਲ ਬਣਾ ਲਿਓ। ਆਪਾਂ ਗੋਲ ਦੀ ਸ਼ੇਪ ਦੇਵਾਂਗੇ ਇਹਨਾਂ ਨੂੰ। ਸਖਤ ਹੱਥਾਂ ਨਾਲ ਨਹੀਂ ਕਰਨੇ, ਕਿਉਂਕਿ ਅੰਦਰੋਂ ਕੱਚੇ ਰਹਿ ਜਾਣਗੇ। ਪੋਲੇ ਹੱਥਾਂ ਨਾਲ ਹੀ ਆਪਾਂ ਇਸ ਤਰ੍ਹਾਂ ਚੱਕ ਕੇ ਇਸ ਤਰ੍ਹਾਂ ਗੋਲੇ ਬਣਾਉਣੇ ਆ, ਜੋ ਅੰਦਰੋਂ ਤੱਕ ਵਧੀਆ ਪੱਕ ਜਾਣ। ਇਹ ਛੋਟੇ ਛੋਟੇ ਬਣਾਵਾਂਗੇ ਆਪਾਂ, ਬਾਹਲੇ ਵੱਡੇ ਨਹੀਂ ਬਣਾਉਂਦੇ। ਬਸ। ਚਲੋ ਜੀ, ਮੈਂ ਬਣਾ ਕੇ ਤਿਆਰ ਕਰਨਾ, ਠੀਕ ਆ। ਲਓ ਜੀ, ਆਪਾਂ ਇਸ ਤਰ੍ਹਾਂ ਦੇ ਰੋਲ ਬਣਾ ਕੇ ਤਿਆਰ ਕਰ ਲਏ ਬੜੀਆਂ ਦੇ। ਇਧਰ ਆਪਣਾ ਕੜਾਈ 'ਚ ਤੇਲ ਵੀ ਗਰਮ ਹੋ ਗਿਆ। ਕਿਉਂਕਿ ਸੋਆਬੀਨ ਦੀਆਂ ਬੜੀਆਂ ਬਹੁਤ ਤਾਕਤਦਾਰ ਹੁੰਦੀਆਂ, ਬੱਚਿਆਂ ਨੂੰ ਕਿਵੇਂ ਵੀ ਖਵਾਉਣੀਆਂ ਚਾਹੀਦੀਆਂ, ਆਪ ਨੂੰ ਵੀ ਬਹੁਤ ਵਧੀਆ ਲੱਗਦੇ ਨੇ। ਇੱਕੇ ਵਾਰੀ 'ਚ ਆਪਾਂ ਸਾਰੇ ਪਾਤੇ। ਆਪਾਂ ਜਿਸ ਤਰ੍ਹਾਂ 2 ਮਿੰਟ ਹੋ ਗਏ ਪਾਇਆਂ ਨੂੰ, ਇਸ ਤਰ੍ਹਾਂ ਚਮਚਾ ਲੈ ਲਓ ਤੁਸੀਂ, ਚਮਚੇ ਦੀ ਮਦਦ ਨਾਲ ਹਿਲਾਇਓ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਕੱਢਦੇ ਹਾਂ ਕੜਾਈ ਤੋਂ ਬਾਹਰ, ਚੰਗੀ ਤਰ੍ਹਾਂ ਸਿੱਕ ਕੇ। ਬਹੁਤ ਹੀ ਵਧੀਆ। ਇਹ ਆਪਾਂ ਚਾਹ ਨਾਲ ਉਂਝ ਵੀ ਖਾ ਸਕਦੇ ਹਾਂ, ਬਹੁਤ ਵਧੀਆ ਲੱਗਦੇ ਆ।
ਜਿਹੜਾ ਤੇਲ ਆਪਾਂ ਗੜਵੀ ਵਿੱਚ ਕੱਢ ਲਾਂਗੇ, ਬਾਕੀ ਤੜਕਾ ਲਾ ਲਓ। ਆਪਾਂ ਲੈਤੇ ਖੜੇ ਮਸਾਲੇ ਜੀ, ਜੀਰਾ, ਕਾਲੀ ਮਿਰਚ, ਦਾਲਚੀਨੀ, ਦੋ ਇਲਾਇਚੀਆਂ, ਥੋੜਾ ਜਿਹਾ ਆਪਾਂ ਲੈਤਾ ਸੁੱਕਾ ਧਨੀਆ, ਕਿਉਂਕਿ ਜ਼ਿਆਦਾ ਮਸਾਲੇ ਆਪਾਂ ਪਾਉਂਦੇ ਨਹੀਂ, ਗਰਮੀ ਬਹੁਤ ਜ਼ਿਆਦਾ ਆ। ਇਲਾਇਚੀ ਆਪਾਂ ਕੁੱਟ ਕੇ ਲੈਤੀ ਹੈਗੀ, ਛਿਲਕਾ ਕੱਢ ਦਾਂਗੇ। ਥੋੜੀ ਜਿਹੀ ਪਾਵਾਂਗੇ ਹਿੰਗ, ਇਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਨਾਲ ਹੀ ਪਾ ਦਿਆਂਗੇ ਆਪਾਂ ਜੀ ਪਿਆਜ਼। ਦੇਖੋ ਜੀ ਚਾਂਦੀ ਦੀ ਕੌਲੀ। ਇੱਥੇ ਮੇਰੇ ਕੋਲ ਹੈਗਾ ਜੀ ਹਰੀ ਲਸਣ, ਆਹ ਲਸਣ, ਹਰੀ ਮਿਰਚ ਤੇ ਅਦਰਕ ਦਾ ਪੇਸਟ ਆਪਾਂ ਵੀ ਪਾ ਦਿਆਂਗੇ। ਇਹ ਜੀ ਆਪਾਂ ਟਮਾਟਰ ਕੱਦੂਕਸ ਕਰ ਲਏ ਸੀ। 2 ਕੁ ਮਿੰਟ ਆਪਾਂ ਹੋਰ ਭੁੰਨਾਂਗੇ। ਇਹ ਹੈਗੀ ਜੀ ਮੇਰੇ ਕੋਲ ਹਲਦੀ 1.5 ਚਮਚ, ਆਪਾਂ ਨਮਕ ਲੈਤਾ ਪੌਣਾ ਕੁ ਚਮਚ, ਤੇ ਥੋੜੀ ਜਿਹੀ ਆਪਾਂ ਲੈਤੀ ਲਾਲ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਪਾਤੀ ਸੀ।
ਮਸਾਲਾ ਆਪਣਾ ਭੁੱਜ ਗਿਆ ਜੀ, ਆਪਾਂ ਲੈਤੀ ਹੈ ਦਹੀਂ, ਸੱਜਰੀ ਦਹੀਂ ਆਗੀ, ਖੱਟੀ ਨਹੀਂ। ਦੇਖ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ, ਮਸਾਲੇ ਨੇ ਘਿਓ ਚੰਗੀ ਤਰ੍ਹਾਂ ਛੱਡਤਾ। ਜੇ ਤੁਹਾਡੇ ਕੋਲ ਦਹੀਂ ਹੈ ਨਹੀਂ, ਤੁਸੀਂ ਮਲਾਈ ਵੀ ਲੈ ਸਕਦੇ ਹੋ। ਬਹੁਤ ਹੀ ਵਧੀਆ ਗ੍ਰੇਵੀ ਬਣ ਕੇ ਆਪਣੀ ਤਿਆਰ ਹੋ ਗਈ, ਦੇਖ ਸਕਦੇ ਹੋ ਤੁਸੀਂ। ਕਲਰ ਬਹੁਤ ਵਧੀਆ ਆ ਗਿਆ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਤੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਮਸਾਲੇ ਜ਼ਿਆਦਾ ਨਹੀਂ ਵੀ ਖਾਧੇ ਜਾਂਦੇ, ਸਿਹਤ ਲਈ ਠੀਕ ਨਹੀਂ। ਆਪਾਂ ਪਾਵਾਂਗੇ ਜੀ ਪਾਣੀ। ਇੱਕ ਉਬਾਲਾ ਆਉਣ ਦਾ ਵੇਟ ਕਰਾਂਗੇ ਆਪਾਂ, ਇਹਨੂੰ ਢੱਕ ਕੇ ਮਸਾਲਾ ਪਾਉਂਦੇ। ਲਓ ਜੀ, ਆਪਣੇ ਮਸਾਲੇ ਨੂੰ ਉਬਾਲਾ ਆ ਗਿਆ। ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਕਸੂਰੀ ਮੇਥੀ, ਕਿਉਂਕਿ ਜੀ ਆਪਣਾ 5 ਕੁ ਮਿੰਟਾਂ ਦਾ ਸੇਕ ਲੱਗੂਗਾ। ਮਸਾਲਾ ਵੀ ਆਪਣਾ ਪੱਕ ਗਿਆ ਸੀ ਤੇ ਇਹ ਵੀ ਆਪਾਂ ਪਕਾ ਕੇ ਜੀ ਸੋਆਬੀਨ ਆਹ ਬਣਾਏ ਹੈਗੇ। ਆਪਾਂ ਜੀ 5 ਕੁ ਮਿੰਟ ਢੱਕ ਕੇ ਬਸ ਬਣਾ, ਫਿਰ ਮਿਲਦੇ ਆ, ਠੀਕ ਹੈ। ਲਓ ਜੀ, ਸਬਜ਼ੀ ਆਪਣੀ ਬਣ ਗਈ, ਬਹੁਤ ਹੀ ਜ਼ਿਆਦਾ ਟੇਸਟੀ। ਉੱਪਰ ਤੱਕ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਜੀ। ਤੁਸੀਂ ਗ੍ਰੇਵੀ ਜੋ ਤੁਸੀਂ ਪਤਲੀ ਖਾਣਾ ਚਾਹੁੰਦੇ ਹੋ ਜਾਂ ਉਹ ਬਣਾਓ, ਜੇ ਸੰਘਣੀ ਖਾਣਾ ਤਾਂ ਕਰਕੇ ਆਪਾਂ ਮੀਡੀਅਮ ਜਿਹੀ ਰੱਖੀ ਹੈ। ਥੱਲੇ ਧਰ ਕੇ ਤੁਹਾਨੂੰ ਦਿਖਾਉਣੇ ਕਿੰਨਾ ਵਧੀਆ ਕਲਰ ਆਇਆ ਤੇ ਬਹੁਤ ਹੀ ਜ਼ਿਆਦਾ ਸਬਜ਼ੀ ਟੇਸਟੀ ਟੇਸਟੀ ਬਣੀ ਆ।
ਜਦੋਂ ਵੀ ਆਪਾਂ ਨੂੰ ਸਮਝ ਨਹੀਂ ਆਉਂਦੀ, ਕਈ ਵਾਰ ਐ ਹੁੰਦਾ ਗਾ ਵੀ ਆਪਾਂ ਸਬਜ਼ੀ ਕਾਹਦੀ ਬਣਾਈਏ। ਦੇਖ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ। ਆਪਾਂ ਡੋਂਗੇ 'ਚ ਕੱਢ ਕੇ ਦਿਖਾਉਣੇ ਤੁਹਾਨੂੰ। ਬੱਚੇ ਜਿਹੜੇ ਐਂ ਕਹਿੰਦੇ ਹੁੰਦੇ ਸੀ ਬੜੀਆਂ ਦੀ ਸਬਜ਼ੀ ਖਾਂਦੇ ਨਹੀਂ, ਉਹ ਵੀ ਮੰਗ ਮੰਗ ਕੇ ਖਾਣਗੇ, ਮੰਮੀ ਅੱਜ ਉਹੀ ਜਿਹੀ ਬਣਾ ਸਬਜ਼ੀ। ਦੇਖ ਸਕਦੇ ਹੋ ਤੁਸੀਂ, ਕਲਰ ਇੰਨਾ ਵਧੀਆ ਆਇਆ। ਹਲਵਾਈ ਸਟਾਈਲ ਤੇ ਬਣਾਈ ਆਪਾਂ ਸਬਜ਼ੀ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇੱਥੇ ਕਰੀਮ। ਦੇਖੋ ਜੀ, ਕਿੰਨੀ ਪਿਆਰੀ ਸਬਜ਼ੀ ਬਣੀ ਆ। ਇਸੇ ਤਰੀਕੇ ਨਾਲ ਬਣਾਉਣੀ ਤੇ ਖਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।